ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਵੀਡੀਓ ਬਹੁਤ ਟਾਈਮ ਬਾਅਦ ਲੈ ਕੇ ਆਏ ਹਾਂ ਤੇ ਬਹੁਤ ਵਧੀਆ ਆਫਰ ਦੇਣ ਜਾ ਰਹੇ ਹਾਂ ਤੁਹਾਨੂੰ। ਅੱਜ ਆਪਾਂ ਤੁਹਾਡੇ ਲਈ ਖੀਨ ਖ਼ਾਬ ਦੇ ਸੂਟ ਲੈ ਕੇ ਆ ਗਏ ਹਾਂ ਜੀ। ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇ ਤੇ ਪਲੇਨ ਸਲਵਾਰਾਂ ਨਾਲ ਸੂਟ ਆ ਗਏ ਬਹੁਤ ਸੋਹਣੇ ਸੋਹਣੇ ਜੀ। ਡਿਜ਼ਾਈਨ ਚੈੱਕ ਕਰ ਲਓ ਤੇ ਰੇਟ ਵੀ ਬਹੁਤ ਪਿਆਰਾ ਦੇ ਦਾਂਗੇ ਜੀ। ਬਾਜ਼ਾਰ ਦੇ ਵਿੱਚ ਸੂਟ ਸੱਤ ਸੌ ਅੱਠ ਸੌ ਇਦਾਂ ਵਿਕਦਾਗਾ ਤੇ ਆਪਾਂ ਤੁਹਾਨੂੰ ਸਿਰਫ ਔਰ ਸਿਰਫ ਸੂਟ ਦੇ ਦਾਂਗੇ ਜੀ। ਆਫਰ ਲਗਾਤੀ, ਪੰਜ ਸੌ ਰੁਪਏ ਦਾ ਸਿੰਗਲ ਸੂਟ ਆ, ਇੱਕ ਨਾਲ ਇੱਕ ਸੂਟ ਫ੍ਰੀ ਜੀ। ਪੰਜ ਸੌ ਦੇ ਦੋ ਸੂਟ ਲੈ ਜਾਓ ਜੀ, ਪੰਜ ਸੌ ਦੇ ਦੋ ਸੂਟ, ਹਜ਼ਾਰ ਰੁਪਏ ਦੇ ਚਾਰ ਸੂਟ ਜੀ। ਸਿੰਗਲ ਸੂਟ ਨਹੀਂ ਮਿਲੂਗਾ, ਦੋ ਸੂਟ ਪੰਜ ਸੌ ਦੇ ਮਿਲਣਗੇ ਜੀ। ਸਿੰਗਲ ਸੂਟ ਦੀ ਕੀਮਤ ਉਹੀ ਰਹੂਗੀ। ਪੰਜ ਸੌ ਦਾ ਸੂਟ ਆ ਜੀ, ਨਾਲ ਇੱਕ ਸੂਟ ਫ੍ਰੀ ਆ ਜੀ, ਇੱਕ ਨਾਲ ਇੱਕ ਸੂਟ ਫ੍ਰੀ। ਸਿਰਫ ਔਰ ਸਿਰਫ ਪੰਜ ਸੌ ਦੇ ਦੋ ਸੂਟ ਲੈ ਜਾਓ। ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਜਲਦੀ ਜਲਦੀ ਆ ਜਾਓ ਦੁਕਾਨ ਤੇ ਤੇ ਆਫਰ ਦਾ ਫਾਇਦਾ ਉਠਾ ਲਓ। ਬਹੁਤ ਸੋਹਣੇ ਸੋਹਣੇ ਰੰਗ ਆ ਗਏ, ਡਿਜ਼ਾਈਨ ਆ ਗਏ, ਪਲੇਨ ਸਲਵਾਰਾਂ ਨੇ ਨਾਲ। ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਸਿਰਫ ਔਰ ਸਿਰਫ ਪੰਜ ਸੌ ਦੇ ਦੋ ਸੂਟ, ਹਜ਼ਾਰ ਰੁਪਏ ਦੇ ਚਾਰ ਸੂਟ ਜੀ। ਲਓ, ਡਿਜ਼ਾਈਨ ਚੈੱਕ ਕਰ ਲਓ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਜੇਕਰ ਵੀਡੀਓ ਵਧੀਆ ਲੱਗਦੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।